ਤੂੰ ਤਾਂ ਸਟੇਕਲੀ ਮੇਟੇਗਾ ਕਮਰ ਦਾ ਤੇ ਕੱਲ ਨਹੀਂ ਮਾਰਿਆ ਤੇ ਵਾਸਤੇ ਵੀ ਆ ਜਾ ਰਾ ਤੁਸੀਂ ਪਾਰਟੀ ਬਦਲ ਲਈ ਸਾਡਾ ਭਰੋਸਾ ਕਿਥੇ ਗਿਆ 84 ਸਾਡੇ ਸਿੱਖਾਂ ਦਾ ਘਾਣ ਹੋਇਆ ਕੀ ਤੁਸੀਂ ਸਾਡਾ ਸਾਥ ਹੋਗੇ ਨਹੀਂ ਮੈਂ ਮੰਨ ਗਿਆ ਮਤਲਬ ਹਿੰਦੂ ਪਸੂ ਦਾ ਰੌਲਾ ਪਾਇਆ ਜਾ ਰਿਹਾ ਬਾਹਰਸ ਨੂੰ ਹਲਾਣਾ ਬਹੁਤ ਜ਼ਰੂਰੀ ਛੱਡੋ ਆਰਐਸਐਸ ਤੁਸੀਂ ਸਿੱਖਾਂ ਨੂੰ ਇਨਸਾਫ ਦਵਾਓਗੇ ਤੁਹਾਡੇ ਵਾਸਤੇ ਵੀ ਜਾਣ ਆ ਰਿਹਾ ਮੈਨੂੰ ਸਵਾਲ ਕਰ ਦੇਣਾ 14 ਜਿ ਵੋਟ ਪਾਈ ਤੁਸੀਂ ਇਸ ਕਰਕੇ ਵੀ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਦੇ ਸੀ ਅਸੀਂ ਵੋਟ ਪਾਈ 19 'ਚ ਤੁਸੀਂ ਆਜ਼ਾਦ ਖੜੇ ਤੁਸੀਂ ਹਾਰ ਗਏ ਬਿਲਕੁਲ ਬੜੀਆਂ ਵੀਡੀਓ ਨੇ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਿਆ ਐਸਾ ਕੀ ਹੋ ਗਿਆ ਬੀ ਬਦਲ ਗਿਆ ਮੋਦੀ ਆ ਨੀ ਮੈਂ ਮੰਨ ਗਿਆ ਸਾਰੇ ਮੁਲਕ ਦੇ ਕਿਰਕਾ ਪ੍ਰਸਤੀ ਫੈਲਦਾ ਮਤਲਬ ਹਿੰਦੂ ਮੁਸਲਮਾਨ ਰੌਲਾ ਪਾਇਆ ਜਾ ਰਿਹਾ ਮੁਲਕ ਦੇ ਮਤਲਬ ਸਾਡਾ ਭਰੋਸਾ ਕੀ ਸੀ ਤੁਸੀਂ ਪਾਰਟੀ ਬਦਲ ਲਈ ਸਾਡਾ ਭਰੋਸਾ ਕਿਥੇ ਗਿਆ ਚਲੋ ਦੂਜੀ ਬੇਨਤੀ ਛੋਟੀ ਜੀ ਇੱਕ ਛੋਟੀ ਜੀ ਬੇਨਤੀ ਛੋਟੀ ਜੀ ਬੇਨਤੀ ਉਹ ਖੜ ਜਾ ਭਾਈ ਐਡਾ ਕਾਲਾ ਨਾ ਬੈਠ ਖੜ ਜਾ ਗਾਂਧੀ ਸਾਹਿਬ ਮੈਂ ਵੀ ਦੂਜੀ ਬੇਨਤੀ 84 ਸਾਡੇ ਸਿੱਖਾਂ ਦਾ ਘਾਣ ਹੋਇਆ ਸੱਜਣ ਕੁਮਾਰ ਟਾਈਟਲਰ ਵਰਗਿਆਂ ਨੇ ਕੀਤਾ ਤੁਸੀਂ ਆ ਗਏ ਹੋ ਕਿ ਤੁਸੀਂ ਸਾਡਾ ਸਾਥ ਦੋਗੇ ਸਾਨੂੰ ਇਨਸਾਫ ਦਿਵਾਓਗੇ ਤੁਸੀਂ ਫੱਟੋ ਆ ਰਹੇ ਸਸ ਤੁਸੀਂ ਸਿੱਖਾਂ ਨੂੰ ਇਨਸਾਫ ਦਿਵਾਓਗੇ ਤੁਸੀਂ ਸਿੱਖਾਂ ਨੂੰ ਇਨਸਾਫ ਤੁਸੀਂ ਸਿੱਖਾਂ ਨੂੰ ਵਾਅਦੇ ਦੇਵਾਂਗੇ ਪਰਵਾਨਾ ਕਰੋ ਆਜੋ ਭਾਈ ਭਰਾ ਨੂੰ ਤਾਂ ਸਾਡਾ ਧੱਕਾ ਧੱਕਾ ਮਾਰਦਾ ਧੱਕਾ ਨਹੀਂ ਮਾਰਿਆ ਭਰਾ ਨੂੰ ਤਾਂ ਸਾਡਾ ਧੱਕਾ ਧੱਕਾ ਮਾਰਦਾ ਧੱਕਾ ਨਹੀਂ ਮਾਰਿਆ ਕੱਤੇ ਵਾਸਤੇ ਵੀ ਆ ਜਾ ਰਿਹਾ ਹੈ ਤੁਸੀਂ ਪਾਰਟੀ ਬਦਲ ਲਈ ਸਾਡਾ ਭਰੋਸਾ ਕਿੱਥੇ ਗਿਆ 84 ਸਾਡੇ ਸਿੱਖਾਂ ਦਾ ਘਾਣ ਹੋਇਆ ਕੀ ਤੁਸੀਂ ਸਾਡਾ ਸਾਥ ਹੋਗੇ ਨਹੀਂ ਮੈਂ ਮੰਨ ਗਿਆ ਮਤਲਬ ਹਿੰਦੂ ਮਸਲਮਾਂ ਰੌਲਾ ਪਾਇਆ ਜਾ ਰਿਹਾ ਹੈ ਭਾਰਤ ਨੂੰ ਹਲਾਣਾ ਬਹੁਤ ਜ਼ਰੂਰੀ ਛੱਡੋ ਆਰਐਸਐਸ ਤੁਸੀਂ ਸਿੱਖਾਂ ਨੂੰ ਇਨਸਾਫ ਦਵਾਓਗੇ ਤੁਹਾਡੇ ਵਾਸਤੇ ਵੀ ਜਾਣ ਲਿਆ ਮੈਨੂੰ ਸਵਾਲ ਕਰ ਦੇਣਾ 14 ਜਿਵੇਂ ਵੋਟ ਪਾਈ ਤੁਸੀਂ ਇਸ ਕਰਕੇ ਵੀ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਦੇ ਸੀ ਅਸੀਂ ਵੋਟ ਪਾਈ ਉੰਨ੍ਹੀਂ ਤੁਸੀਂ ਜਿਆਦਾ ਖੜੇ ਤੁਸੀਂ ਹਾਰ ਗਏ ਬਿਲਕੁਲ ਬੜੀਆਂ ਵੀਡੀਓ ਨੇ ਤੁਸੀਂ ਕਾਂਗਰਸ ਪਾਰਟੀ ਦੇ ਖਿਲਾਫ ਬੋਲਿਆ ਐਸਾ ਕੀ ਹੋ ਗਿਆ ਵੀ ਬਦਲ ਗਿਆ ਮੋਦੀ ਨਹੀਂ ਮੈਂ ਮੰਨ ਗਿਆ ਸਾਰੇ ਸਾਰੇ ਮੁਲਕ ਫਿਰਕਾ ਪ੍ਰਸਤੀ ਫੈਲ ਗਿਆ ਮਤਲਬ ਹਿੰਦੂ ਮੁਸਲਮਾਨ ਦਾ ਰੌਲਾ ਪਾਇਆ ਜਾ ਰਿਹਾ ਮੁਲਕ ਦੇ ਮਤਲਬ ਸਾਡਾ ਭਰੋਸਾ ਕੀ ਸੀ ਤੁਸੀਂ ਪਾਰਟੀ ਬਦਲ ਲਈ ਸਾਡਾ ਭਰੋਸਾ ਕਿੱਥੇ ਗਿਆ ਚਲੋ ਦੂਜੀ ਬੇਨਤੀ ਛੋਟੀ ਜੀ ਇੱਕ ਛੋਟੀ ਜੀ ਬੇਨਤੀ ਛੋਟੀ ਜੀ ਬੇਨਤੀ ਉਹ ਖੜ ਜਾ ਭਾਈ ਐਡਾ ਕਾਲਾ ਨਾ ਬੈਠ ਖੜ ਜਾ ਗਾਂਧੀ ਸਾਹਿਬ ਮੈਂ ਵੀ ਦੂਜੀ ਬੇਨਤੀ 84 ਸਾਡੇ ਸਿੱਖਾਂ ਦਾ ਘਾਣ ਹੋਇਆ ਸੱਜਣ ਕੁਮਾਰ ਟਾਈਟਲਰ ਵਰਗਿਆਂ ਨੇ ਕੀਤਾ ਤੁਸੀਂ ਆ ਗਏ ਹੋ ਕਿ ਤੁਸੀਂ ਸਾਡਾ ਸਾਥ ਦੋਗੇ ਸਾਨੂੰ ਇਨਸਾਫ ਦਿਵਾਓਗੇ ਤੁਸੀਂ ਫੱਟੋ ਆ ਰਸਸ ਤੁਸੀਂ ਸਿੱਖਾਂ ਨੂੰ ਇਨਸਾਫ ਦਿਵਾਓਗੇ ਤੁਸੀਂ ਸਿੱਖਾਂ ਨੂੰ ਇਨਸਾਫ ਤੁਸੀਂ ਸਿੱਖਾਂ ਨੂੰ ਵਾਅਦੇ ਮਾਰਵਾ ਕੇ ਪਰਵਾਨਾ ਕਰੋ ਭਰਾ ਤੂੰ ਸਾਡਾ ਧੱਕਾ ਨਹੀਂ ਮਾਰਦਾ ਧੱਕਾ ਨਹੀਂ ਮਾਰਦਾ